ਅਗਰ ਕੀ ਕਿਹੜਾ ਅੱਗੇ ਆਇਆ।
ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੋਨੂ ਦੇ ਕੋਲੇ ਆ ਖੜਾ ਜੀ।
ਹਾਂ,
ਸੋਨੂ, ਕੀ ਹਾਲ ਆ?
ਕਿਰਪਾ ਹੀ ਮਹਾਰਾਜ ਦੀ ਸੰਧੂ ਸਾਹਿਬ, ਬੜੀ ਕਿਰਪਾ ਬਾਬੇ ਦੀਪ ਸਿੰਘ।
ਚੜ੍ਹਦੀ ਕਲਾ ਨਾ? ਤੇ ਝੋਟੀਆਂ ਆਪਣੇ ਕੋਲੇ ਸਾਰੀਆਂ ਕਿੰਨੀਆਂ ਸੂਈਆਂ?
ਅੱਠ ਸੂਈਆਂ ਤਾਜ਼ੀਆਂ ਬਿਲਕੁਲ,
ਤਾਜ਼ੀਆਂ ਝੋਟੀਆਂ ਤੇ ਸਾਰੀਆਂ ਹੀ ਪਹਿਲਾ ਦੂਜਾ ਸੂਆ, ਇੱਕ ਹੀ ਪਹਿਲਣ ਹੀਰੇ।
ਮੈਂ ਸਾਰੀਆਂ ਪਏ ਹੀਰੇ ਹੀ ਆ।
ਇਹਨੂੰ ਵੀ ਹਿਲਾ ਦੇ ਮਾੜੀ ਜੀ।
ਹਾਂ, ਸਾਨੂੰ ਸਿਫ ਸਿਫਤ ਨਹੀਂ ਕਰਨੀ, ਵੇਖ ਕੇ ਵੀਰ ਭਰਾ ਦੱਸਣ।
ਹਾਂ, ਵੀ ਵਾਕਈ ਚੀਜ਼ਾਂ ਲਿਆਇਆ ਲੱਭ ਕੇ, ਹਨਾ?
ਹਾਂ, ਕਮੈਂਟ ਵਾਲਿਆਂ ਨਾਲ ਕੋਈ ਫਰਕ ਨਹੀਂ ਆਪਾਂ ਨੂੰ, ਜਿਵੇਂ ਮਰਜ਼ੀ ਕੋਈ ਕਰੀ ਜਾਵੇ।
ਹਾਂ, ਉਹ ਤਾਂ ਕੋਈ ਨਹੀਂ, ਭਲਾ ਹੋਵੇ ਉਹਨਾਂ ਦਾ, ਵੱਡਾ ਧੰਨਵਾਦ।
ਹਾਂ, ਉਹਦੇ ਜੇ ਆਪਣੇ ਭਰਾ ਹੀ ਨੇ ਉਹ ਵੀ, ਠੀਕ ਹੈ ਜੀ।
ਹਾਂ, ਵੀਡੀਓ ਵੇਂਦੇ ਆ ਵਾਕਈ, ਕੱਟੀ ਕੱਟੀ ਵੀਡੀਓ ਤਾਂ ਵੇਂਦੇ ਆ।
ਹਾਂ ਹਾਂ, ਵੀਡੀਓ ਵੇਖਦੇ, ਚੱਲ ਇੰਨਾ ਹੀ ਸ਼ੁਕਰ ਵੀਡੀਓ ਤੇ ਵੇਖਦੇ ਨੇ।
ਤੇ ਮੰਨ ਲਾ ਉਹ ਵੀ ਕਰਦੇ ਮਾੜੀ ਜੀ, ਅਗਲਾ ਉਹ ਨਾ ਨਾਰਾਜ਼ ਹੋ ਜੇ ਵੀ ਮੇਰਾ ਲੇਵਾ ਭਾਂਡਾ ਨਹੀਂ ਵਿਖਾਇਆ ਸੀ ਮੈਂ।
ਲੈ ਪੁੱਤ, ਸੰਧੂ ਸਾਹਿਬ ਵਿਖਾਇਆ ਜੰਮੀਆਂ ਪਈਆਂ ਕਿ ਨਹੀਂ ਮਗਰੋਂ ਪਿੱਛੇ ਪਿੱਛੇ ਵਿਖਾਇਆ ਜੇ ਕਰਾਨਾਂ ਦੇ ਬਾਹਲੀਆਂ ਕੰਮ ਦੀਆਂ ਸਨ।
ਹਾਂ, ਬਾਕੀ ਚੋਣ ਟਾਈਮ ਆ ਗਿਆ ਤੇ ਕੋਈ ਟਾਈਮ ਨਹੀਂ ਲੱਗਾ ਇੱਕ ਘੰਟੇ ਦਾ ਵੀ ਇਹਨਾਂ ਨੂੰ।
ਮੈਂ ਮਨ ਅੱਧਾ ਘੰਟਾ ਵੀ ਨਹੀਂ ਟਾਈਮ ਲੱਗਾ ਚੋਣ ਤੋਂ ਨਹੀਂ ਸੰਧੂ ਸਾਹਿਬ ਮੈਂ ਕੋਈ ਮਾੜੀ ਛੱਡ ਕੇ ਜਾਂਦਾ।
ਤੇ ਆਹ ਕੱਟੀ ਦਾ ਵੀ ਕੋਈ ਊੜਾ ਬੰਨਾ ਨਹੀਂ, ਹਨਾ?
ਸੰਧੂ ਸਾਹਿਬ ਚਲੋ ਆਪਾਂ ਆਪਦੇ ਅੱਡੇ ਦੀ ਸਿਫਤ ਨਹੀਂ ਕਰਦੇ, ਇਹ ਕੱਟੀ ਪਾਸੇ ਅੱਡੇ ਦੇ ਹੋਵੇ ਇੱਕ ਤੀਹ ਪੈਂਤੀ ਤੋਂ ਘੱਟ ਨਹੀਂ ਦੇਣੀ ਗਾ।
ਕਿਆ ਬਾਤ, ਕਿਆ ਬਾਤ। ਕਰਦੇ ਭਰਾਵਾ ਕਰਦੇ, ਬੜੀ ਵਿਰਲ ਵਾਂਗ।
ਘਰ ਵਾਲੇ ਦਾ ਮੁੱਲ ਹੀ ਡੇਢ ਕਰਦੇ, ਖਾ ਕੇ ਮੈਂ ਦਿੰਦੇ।